ਮੈਂ
ਇੱਕ ਤਾਂ ਗੁਰਵਿੰਦਰ ਸੀ, ਗੁਰਵਿੰਦਰ ਤੇ ਗੁਰਵਿੰਦਰ ਨੇ ਇੱਕ ਮਿੰਟ ਸੁਣ ਲਾ, ਮੇਰਾ ਨਾਮ ਲੈ ਕੇ 5000 ਰੁਪਇਆ ਲੈ ਲਿਆ।
ਕਿਹਤੋਂ ਲੈ ਲਿਆ?
ਇੱਕ ਮੈਨੂੰ ਬਾਹਰੋਂ ਕਾਲ ਆਈ।
ਅੱਛਾ।
ਮੈਨੂੰ ਉਹ ਕਹਿੰਦੇ ਵੀ ਜਿਹੜਾ ਗਾਂਧੀ ਮੁੰਡਾ ਬਰਨਾਲੇ ਵਾਲਾ,
ਹੂੰ।
ਵੀ ਕਿਸੇ ਪਰਿਵਾਰ ਦੇ ਘਰੇ ਜਾ ਕੇ ਧਮਕੀ ਤੇ ਉਹਨਾਂ ਤੋਂ 10,000 ਰੁਪਇਆ ਲੈ ਲਿਆ।
ਹੈਲੋ।
ਹੈਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਮਨਪ੍ਰੀਤ ਜੀ।
ਹਾਂਜੀ ਹਾਂਜੀ, ਕਿਵੇਂ ਠੀਕ ਹੋ?
ਚੜ੍ਹਦੀ ਕਲਾ ਜੀ, ਤੁਸੀਂ ਦੱਸੋ?
ਵਧੀਆ।
ਠੀਕ ਹੈ ਬਾਬਾ ਜੀ, ਇੱਕ ਮੈਂ ਤੁਹਾਨੂੰ ਇਹ ਪੁੱਛਣਾ ਵੀ ਤੁਸੀਂ ਮੈਨੂੰ ਕਦੋਂ ਬੁਲਾਇਆ ਸੀਗਾ ਫਰੀਦਕੋਟ ਵੀ ਆ?
ਉਹਦੇ ਫੋਨ ਨਹੀਂ ਸੀ ਲਾ ਕੇ ਆਪਾਂ ਬੁਲਾਈ ਜਾਂਦੇ ਸਾਰੇ ਤੇ ਗੱਲ ਨਹੀਂ ਸੀ ਆਪਣੀ, ਆਪਾਂ ਫੋਨ ਲਾ ਕੇ ਬੁਲਾਇਆ ਸੀ ਆਪਾਂ ਨੂੰ। ਆਹ ਗੱਲ ਕਰ।
ਕਾਹਦੇ ਮਸਲੇ 'ਚ ਬੁਲਾਇਆ ਸੀ? ਨਹੀਂ ਬਾਬਾ ਜੀ, ਗੱਲ ਕਰੋ, ਮੈਂ ਤੁਹਾਡੇ ਨਾਲ ਗੱਲ ਕਰਨੀ ਹੈ।
ਹੈਲੋ।
ਹੈਲੋ।
ਵੀਰ, ਉੱਥੇ ਤੈਨੂੰ ਜਿੱਦੇ ਅਸੀਂ ਆਉਂਦੇ ਨਹੀਂ ਸੀਗੇ, ਕਿੱਥੇ ਗਏ ਸੀ ਬਾਬਾ? ਆਪਾਂ ਚਾਹ ਪੀਤੀ ਵਿੱਚ ਪੁਲ ਥੱਲੇ ਬਹਿ ਕੇ ਉੱਥੇ।
ਕਿੱਥੇ ਕਿੱਥੇ?
ਜਿੱਥੇ ਆਪਾਂ ਕਿਹਾ ਸੀ ਆਏ ਕਿੱਥੇ ਮੈਂ ਚੰਡੀਗੜ੍ਹ ਜਾਣਾ।
ਨਹੀਂ ਨਹੀਂ, ਤੁਸੀਂ ਇਹ ਗੱਲ ਕਹੀ ਸੀਗੀ ਵੀ
ਅਸੀਂ ਬਰਨਾਲੇ ਆਈ ਯਾਰ, ਅਸੀਂ ਤੈਨੂੰ ਕਿਹਾ ਸੀਗਾ ਵੀ ਆ ਭਾਈ, ਅਸੀਂ ਤੇਰੇ ਨਾਲ ਗੱਲ ਕਰਨੀ ਹੈ।
ਨਹੀਂ, ਗੱਲ ਨਹੀਂ।
ਚੰਡੀਗੜ੍ਹ ਜਾਣਾ ਹੈ।
ਬਾਬਾ, ਗੱਲ ਨਹੀਂ ਸੀ ਤੁਸੀਂ ਕਿਹਾ, ਤੁਸੀਂ ਇਹ ਕਿਹਾ ਸੀ, ਕਹਿੰਦੇ ਵੀ ਆਪਾਂ ਇੱਧਰ ਕਿਸੇ ਨੂੰ ਮਿਲਣਾ, ਵੀ ਕਿਸੇ ਸਿਆਣੇ ਕੋਲੇ ਪਤਾ ਨਹੀਂ ਕਿੱਥੇ ਇਕੱਠ ਕੁੱਠ ਰੱਖਿਆ, ਉੱਥੇ ਜਾਣਾ, ਤੁਸੀਂ ਇਹ ਗੱਲ ਕਹੀ ਸੀ।
ਭਾਈ ਜੀ, ਤੇਰੇ ਨਾਲ ਜਗਰੂਪ ਨੇ ਗੱਲ ਕੀਤੀ ਸੀ, ਜਗਰੂਪ ਸਾਡੇ ਨਾਲ ਸੀ, ਉਹਨੇ ਕਿਹਾ ਸੀ ਵੀ ਜਿਹੜਾ ਤੂੰ ਉਹ ਮਤਲਬ ਕੁੱਟਮਾਰ ਕਰੀ ਜਾਂਦਾ ਯਾਰ, ਇਹਦੇ ਬਾਰੇ ਗੱਲ ਕਰਨੀ ਹੋਈ ਸੀ ਨਾ ਇਹ ਗੱਲ।
ਨਹੀਂ ਦੇਖੋ ਨਾ ਹੀ।
ਕੁੱਟੀ ਜਾਂਦਾ ਤੂੰ ਬਾਹਰ ਕੱਢ ਕੱਢ ਕੇ ਉਹ।
ਕਿਹਨੂੰ ਕੁੱਟੀ ਜਾਂਦਾ?
ਚਰਚ ਵਾਲਾ ਪਤਾ ਕੀ ਮਸਲਾ ਜਿਹੜਾ ਚਾਰ ਵੀਡੀਓ ਸਾਡੇ ਕੋਲੇ ਪਈ ਆ ਯਾਰ।
ਹਾਂ ਹਾਂ ਹਾਂ, ਮੇਰੀ ਗੱਲ ਸੁਣੋ, ਉਹ ਬੰਦੇ ਨੇ ਦੇਖੋ, ਇੱਕ ਮਿੰਟ, ਅੰਮ੍ਰਿਤ, ਉਹ ਬੰਦੇ ਨੇ ਅੰਮ੍ਰਿਤ ਪਾਨ ਕਰਕੇ, ਠੀਕ ਆ, ਜਿਸੂ ਮਿਸੂ ਵਾਲਿਆਂ ਦੇ।
ਹਾਂ, ਤੇ ਉਹ ਯਾਰ ਆਪਾਂ ਕਿਸੇ ਦੇ ਤੈਨੂੰ ਕਿਹੜੀ ਅਥਾਰਟੀ ਇਹਦੇ ਕੁੱਟਮਾਰ ਕਰਨ ਦੀ? ਅਸੀਂ ਤੈਨੂੰ ਕਿਹਾ ਵੀ ਕੁੱਟ।
ਅੱਛਾ। ਤੇ ਫਿਰ ਉਹਦੇ ਬਾਬਾ ਤੂੰ ਉਹਦੇ ਮੈਨੂੰ ਕਿਉਂ ਸ਼ਾਬਾਸ਼ ਦਿੰਦਾ ਸੀ?
ਫਿਰ ਭਾਈ ਸਾਹਿਬ ਬਾਬਾ ਜੀ ਦਾ ਨਾਮ ਲੈ ਕੇ ਕਿਸੇ ਤੋਂ ਤੂੰ ਫੋਨ ਕਾਲ ਕਰਵਾਈ ਹੈ ਬਾਬਾ।
ਕਿਹਨੇ? ਨਹੀਂ, ਕਿਹਨੂੰ ਫੋਨ ਕਾਲ ਕਰਾਈ ਆ? ਮੈਂ ਕਿਹਦਾ ਨਾਂ ਲੈ ਕੇ ਕਰਵਾਈ ਆ? ਤੁਸੀਂ ਇੱਕ ਲੈਟਰ ਕੱਢਿਆ, ਉਹਦੇ ਵਿੱਚ ਤੁਸੀਂ ਇਹ ਲਿਖਿਆਗਾ ਵੀ ਗਾਂਧੀ ਬਰਨਾਲਾ ਨੂੰ ਅਸੀਂ ਵੀ ਉਹ ਕਰਦੇ ਆ, ਉਹਦੀ ਟੀਮ ਚੋਂ ਕੱਢਦੇ ਆ। ਕੋਈ ਗੱਲ ਨਹੀਂ ਬਾਬਾ, ਕੱਢੋ, ਪਰ ਪਤਾ ਕੀ ਆ, ਮੈਂ ਕਿਹੜਾ ਸੁਥੋਂ ਕੋਈ ਪੈਸੇ ਲੈ ਕੇ ਕੰਮ ਕਰ ਰਿਹਾ ਸੀ, ਠੀਕ ਹੈ ਨਾ?
ਬਾਈ ਯਾਰ, ਗੱਲ ਪਤਾ ਕੀ, ਗਲਤੀ ਜੇ ਮੈਂ ਕਰਦਾ, ਮੇਰੇ ਨਾਲ ਵੀ ਜੇ ਭਾਈ ਸਾਡੀ ਟੀਮ 'ਚ ਕੋਈ ਵੀ ਗਲਤ ਹੈ, ਉਹਦੇ ਨਾਲ ਬਈ ਅਸੀਂ ਇਹੀ ਕਹਿੰਦੇ ਨੇ ਵੀ ਸਾਡੀ ਟੀਮ 'ਚ ਬਾਹਰ ਹੋ ਜਾ, ਜੋ ਸਾਡੇ ਅਸੂਲਾਂ 'ਚ ਬਾਹਰ ਹੁੰਦਾ ਬੰਦਾ ਯਾਰ।
ਵਧੀਆ ਗੱਲ ਆ। ਇੱਕ ਮਿੰਟ, ਨਹੀਂ ਨਹੀਂ ਨਹੀਂ, ਫਿਰ ਤੁਸੀਂ ਉਹਦੇ
ਦੁਕਾਨਾਂ 'ਚ ਵੜ ਵੜ ਹੱਥ ਲਾਉਣਾ ਤੂੰ ਤਾਂ ਉਹਨਾਂ ਦੇ ਕੱਢ ਕੱਢ ਕੇ ਦੁਕਾਨਾਂ 'ਚ ਸਮਾਨ ਕੱਢ ਕੱਢ ਕੇ, ਤੈਨੂੰ ਕਿਹਨੇ ਅਥਾਰਟੀ ਦਿੱਤੀ ਐਂ ਕਰਨ ਦੀ?
ਨਹੀਂ ਬਾਬਾ ਜੀ, ਇਸ ਤੁਸੀਂ ਤੁਸੀਂ ਮੈਨੂੰ ਇਹ ਦੱਸੋ, ਕਿਹੜੇ ਕਾਨੂੰਨ 'ਚ ਕਿੱਥੇ ਲਿਖਿਆ ਗਾ ਵੀ ਗੁਰੂ ਘਰ ਦੇ ਸਾਹਮਣੇ ਕੋਈ ਜਰਦੇ ਬੀੜੀਆਂ ਵੇਚੇ?
ਦੁਕਾਨਾਂ 'ਚ ਵੜ ਵੜ ਕੇ ਸਮਾਨ ਨੂੰ ਅੱਗ ਲਾ। ਉਹ ਯਾਰ, ਉਹ ਤਾਂ ਠੀਕ ਹੈ, ਉਹ ਸਮਝਾਉਣ ਦਾ ਵੀ ਤਰੀਕਾ ਹੁੰਦਾ, ਇਹ ਥੋੜੀ ਉਹ ਸਮਾਨ
ਸਮਝਾਉਣ ਨੂੰ ਮੇਰੀ ਗੱਲ ਸੁਣ, ਉਹ ਦੁਕਾਨਾਂ ਵਾਲੀ ਵੀਡੀਓ ਪੂਰੀ ਉਵੇਂ ਜ਼ਿਕਰ ਮੇਰੇ ਅਕਾਊਂਟ ਤੇ ਪਈ ਆ, ਕਿਹਦੇ ਥੱਪੜ ਮਾਰਿਆ, ਕਿਹਨੂੰ ਅਸੀਂ ਗਾਲ ਕੱਢੀ ਆ, ਕਿਹਨੂੰ ਅਸੀਂ ਰੋਬ ਨਾਲ ਬੋਲੇ ਆ?
ਸਾਡੇ ਕੋਲ ਵੀਡੀਓ ਪਈ ਹੈ।
ਅਸੀਂ
ਫੇਰ ਤੂੰ ਬਾਬਾ ਜੀ ਦੇ ਨਾਂ ਲੈ ਕੇ ਕਿਸੇ ਤੋਂ ਫੋਨ ਕਰਵਾਇਆ ਐਸਐਚਓ ਨੂੰ ਵੀ ਮੈਂ ਮਨਪ੍ਰੀਤ ਬੋਲਦਾ ਬਈ, ਜੇ ਗਾਂਧੀ ਦੇ ਪਰਚਾ ਹੋ ਗਿਆ ਹੱਥ ਗੁੱਟ ਲਾ ਦਾਂਗੇ।
ਕਿਹਨੇ? ਨਹੀਂ ਨਹੀਂ, ਕਿਸੇ ਤੋਂ ਨਹੀਂ ਕਰਵਾਇਆ, ਮਨਪ੍ਰੀਤ ਨਹੀਂ ਕਰਿਆ ਸੀ।
ਬਾਈ ਜੀ।
ਬਾਈ ਜੀ, ਮਨਪ੍ਰੀਤ ਆਪ ਕਿਉਂ ਨਹੀਂ ਗੱਲ ਕਰਦੇ? ਤੁਹਾਨੂੰ ਕਿਉਂ ਫੋਨ ਫੜਾਤਾ ਉਹਨਾਂ ਨੇ, ਮੈਨੂੰ ਇਹ ਦੱਸੋ ਪਹਿਲਾਂ ਤਾਂ।
ਤੁਸੀਂ ਇਹ ਕਿਹਾ ਸੀ ਤੁਸੀਂ ਕੀਤੀ ਸੀ ਗੱਲ?
ਨਹੀਂ ਨਹੀਂ।
ਕੀਤੀ ਭਾਈ ਸਾਹਿਬ, ਗੱਲ ਹੀ ਨਹੀਂ ਕੀਤੀ ਗੀ।
ਭਾਈ ਸਾਹਿਬ, ਮੈਂ ਐਸਐਚਓ ਦਾ ਨੰਬਰ ਦਿੱਤਾ ਸੀ ਇਹਨੂੰ, ਮਨਪ੍ਰੀਤ ਨੂੰ, ਇਹਨੇ ਮੰਗਿਆ ਸੀ, ਕਹਿੰਦਾ ਲਿਆ ਨੰਬਰ ਦੇ, ਕਹਿੰਦਾ ਮੈਂ ਗੱਲ ਕਰਦਾ, ਇਹਨੇ ਗੱਲ ਕੀਤੀ ਆ। ਚਲੋ ਐਂ ਕਰੋ, ਜਿਹੜੇ ਬੰਦੇ ਤੋਂ ਮੈਂ ਧਮਕੀ ਦਵਾਈ ਆ ਨਾ, ਉਹਦਾ ਨੰਬਰ ਦਿਓ ਮੈਨੂੰ ਤੇ ਬੰਦਾ ਮੂੰਹ ਤੇ ਲਿਆਓ, ਪ੍ਰੂਫ ਲਿਆਓ।
ਠੀਕ ਆ? ਤੇ ਹੁਣ ਬਾਬਾ ਮਨਪ੍ਰੀਤ ਆਪ ਕਿਉਂ ਨਹੀਂ ਗੱਲ ਕਰਦੇ?
ਪਤਾ ਕੀ ਹੈ,
ਤੁਹਾਨੂੰ ਕਿਉਂ ਫੋਨ ਫੜਾਇਆ ਉਹਨਾਂ ਨੇ? ਪਹਿਲਾਂ ਤਾਂ ਮੈਨੂੰ ਇਹ ਦੱਸੋ।
ਮੈਂ ਗੱਲ ਕਰੀ ਜਾਂਦਾ, ਮੇਰੀ ਗੱਲ ਸੁਣੋ।
ਹਾਂ,
SHO ਨੂੰ ਮੈਂ ਤੁਹਾਨੂੰ ਜਿੱਦੇ ਬਠਿੰਡੇ ਆਇਆ,
ਤੂੰ ਮੈਨੂੰ ਐਂ ਦੱਸ ਬਾਬਾ ਮਨਪ੍ਰੀਤ ਬਾਬਾ ਗੱਲ ਸੁਣ, ਉਨੀ ਦੇਖ ਗੱਲ ਰੱਬ ਲੱਗਦੀ ਕਰੀ, ਠੀਕ ਆ? ਦੇਖ ਨਾ ਤਾਂ ਮੈਨੂੰ ਤੇਰਾ ਡਰ ਆ ਤੇ ਨਾ ਤੈਨੂੰ ਮੇਰਾ। ਗੱਲ ਇਹ ਆ, ਤੂੰ ਮੈਥੋਂ ਨੰਬਰ ਮੰਗਿਆ, ਮੈਂ ਤੈਨੂੰ ਦਿੱਤਾ SHO ਦਾ, ਤੇ ਤੂੰ ਕੀ ਗੱਲ ਕਰੀ ਉਹਦੇ ਨਾਲ? ਤੂੰ ਮੈਨੂੰ ਇਹ ਮੋੜ ਕੇ ਗੱਲ ਕਹੀ, ਕਹਿੰਦਾ ਵੀ ਭਾਈ ਉਹ ਤਾਂ ਐਂ ਕਹਿੰਦਾਗਾ ਵੀ ਇਹਨਾਂ ਨੇ ਗੱਡੀ ਗੁੱਡੀ ਭੰਨੀ ਆ। ਗੱਡੀ ਮੈਂ ਕਿਹੜੀ ਭੰਨੀ ਸੀ?
ਇੱਕ ਮਿੰਟ ਮੇਰੀ ਗੱਲ ਸੁਣੋ, ਮੇਰੀ ਗੱਲ।
ਹਾਂ।
ਜਿਸ ਦਿਨ ਅਸੀਂ ਬਠਿੰਡੇ ਆਏ ਆ, ਮੈਂ ਤੁਹਾਨੂੰ ਫੋਨ ਲਾਇਆ ਸੀਗਾ, ਜਗਰੂਪ ਬਾਬਾ ਜੀ ਵੀ ਨਾਲ ਸੀਗੇ।
ਹੂੰ ਹੂੰ
ਮੈਂ ਤੁਹਾਨੂੰ ਅਸੀਂ ਬੁਲਾਇਆ ਸੀ, ਤੁਹਾਨੂੰ ਮੈਂ ਬਕਾਇਦਾ ਕਿਹਾ ਸੀ ਵੀ ਆਪਾਂ ਨਾ ਵੀ ਜਿਹੜਾ ਤੁਸੀਂ ਉਹ ਚਰਚ 'ਚ ਬੈਠਾ ਸਿੰਘ ਸੀਗਾ ਉਹਨੂੰ ਕੁੱਟਿਆ ਵਾ, ਉਹਦੇ ਬਾਣਾ ਲਵਾਤਾ, ਪਰ ਉਹਦੇ 'ਚ ਇੱਕ ਮਿੰਟ, ਉਹਦੇ 'ਚ ਗਾਲ ਗਲੋਚੀ ਕੀਤੀ ਹੈ, ਉਹਦੇ 'ਚ ਆਪਾਂ ਨਾ
ਹੂੰ ਹਾਂ ਬਾਬਾ, ਲਾਇਆ ਥੱਪੜ, ਅਸੀਂ ਕੀ ਮੁੱਕਰਦੇ ਆ? ਸਰੇਆਮ ਲਾਏ ਨੇ। ਜੇ ਤਾਂ ਗਾਲ ਗਲੋਚੀ ਮੈਂ ਕੱਢੀ ਆ, ਇੱਕ ਮਿੰਟ, ਜੇ ਤਾਂ ਗਾਲ ਗਲੋਚੀ ਮੈਂ ਕੱਢੀ ਆ ਤਾਂ ਮੇਰੀ ਕੋਈ ਧੌਣ ਲਾ ਦੇ, ਠੀਕ ਆ? ਚਲੋ ਮੰਨਦਾ ਹਾਂ ਮੇਰੇ ਨਾਲ ਇੱਕ ਦੋ ਬੰਦੇ ਇਹੋ ਜਿਹੇ ਖਰਾਬ ਸੀਗੇ, ਚਲੋ ਉਹਨਾਂ ਨੇ ਗਾਲ ਗਲੋਚ ਕੱਢਤੀ, ਉਹ ਮੈਂ ਉਹ ਚੀਜ਼ ਦੀ ਮੈਂ ਗਲਤੀ ਮੰਨ ਸਕਦਾ।
ਨਹੀਂ ਨਹੀਂ ਮੇਰੀ ਉਹ ਯਾਰ ਜਦੋਂ ਆਪਣੇ ਗੱਲ ਸੁਣੋ, ਉਹ ਵੀਰ ਉਹ ਗੱਲ ਸੁਣ, ਮੇਰੀ ਗੱਲ ਸੁਣ।
ਹੂੰ।
ਜਦੋਂ ਆਪਣੇ ਨਾਲ ਕੋਈ ਚਲਾ ਗਿਆ ਹੋਵੇ ਨਾ, ਆਪਾਂ ਮੋਢੀ ਹੋਈਏ, ਜੇ ਕਿਸੇ ਨੇ ਗਾਲ ਕੱਢਤੀ ਤੇ ਆਪਾਂ ਹੀ ਜ਼ਿੰਮੇਵਾਰ ਬਣ ਜਾਂਦੇ ਹੁੰਦੇ ਆ।
ਚਲੋ ਇੱਕ ਮਿੰਟ, ਤੁਸੀਂ ਮੈਨੂੰ ਫੋਨ ਤੇ ਬਾਬਾ ਇਹ ਵੀ ਕਹਿ ਸਕਦੇ ਸੀ ਵੀ ਭਾਈ ਤੇਰੇ ਨਾਲ ਦੇ ਗਾਲਾਂ ਕੱਢਦੇ ਆ।
ਮੇਰੀ ਗੱਲ ਸੁਣ ਇੱਕ ਮਿੰਟ, ਮੇਰੀ ਬੇਨਤੀ, ਉਹ ਮੇਰੀ ਬੇਨਤੀ ਦਾ, ਉਹ ਮੇਰੀ ਬੇਨਤੀ ਤਾਂ ਸੁਣ ਲਾ, ਮੈਂ ਪੂਰੀ ਸੁਣ ਲਾ ਯਾਰ, ਫਿਰ ਮੈਨੂੰ ਦੱਸੀ।
ਹਾਂ,
ਤੁਹਾਨੂੰ ਅਸੀਂ ਬੁਲਾਇਆ ਸੀ ਉੱਥੇ ਵੀ ਸਾਨੂੰ ਹੀ ਪੁਲਿਸ ਦੇ ਫੋਨ ਆਏ।
ਤੇ ਤੁਸੀਂ ਬਾਬਾ ਜੀ ਮੈਨੂੰ ਬੁਲਾਇਆ ਸੀ, ਤੁਸੀਂ ਮੈਨੂੰ ਇਹ ਤਾਂ ਨਹੀਂ ਕਿਹਾ ਵੀ ਭਾਈ ਇੱਕ ਮਿੰਟ।
ਉਹ ਮੇਰੀ ਤਾਂ ਸੁਣ ਲੈ ਪਹਿਲਾਂ ਪੂਰੀ ਯਾਰ, ਮੈਨੂੰ ਤਾਂ ਗੱਲ ਕਰ ਲੈਣ ਦੇ।
ਚੱਲ ਕਰੋ, ਕਲੀਅਰ ਕਰੋ, ਫਿਰ ਮੈਂ ਕਰੂੰ। ਹਾਂ।
ਹਾਂ, ਉਹ ਮੈਨੂੰ ਪੁਲਿਸ ਦਾ ਫੋਨ ਆਇਆ ਵੀ ਤੁਹਾਡੇ ਪਖੰਡ ਭਜਾਓ ਬਚਾਓ ਬਚਾਓ ਮੁਹਿੰਮ ਦਾ ਇੱਕ ਜਥੇਦਾਰ ਹੈ ਗਾਂਧੀ ਬਰਨਾਲਾ,
ਹੂੰ
ਤੇ ਉਹ ਭਾਈ ਉਹਨੇ ਆਹ ਕੰਮ ਕੀਤਾ ਵਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਜੀ ਕੋਈ ਗੱਲ ਨਹੀਂ, ਚਲੋ ਅਸੀਂ ਨਾ ਇੱਕ ਵਾਰੀ ਬਹਿ ਕੇ ਉਹ ਪਰਿਵਾਰ ਨੂੰ ਵੀ ਅਸੀਂ ਮਿਲ ਲਾਂਗੇ ਜਿਹੜਾ ਗੁਰਸਿੱਖ ਵੀਰ ਸੀਗਾ, ਤੇ ਆਪਣੇ ਜਥੇਦਾਰ ਨੂੰ ਵੀ ਮਿਲ ਲਾਂਗੇ, ਗਾਂਧੀ ਨੂੰ ਵੀ, ਵੀ ਅਸੀਂ ਬਹਿ ਕੇ ਨਿਬੇੜ ਲਾਂਗੇ।
ਹੂੰ ਹੂੰ।
ਚਲੋ ਉਹ ਗੱਲ ਮਿੱਟੀ ਪੈ ਗਈ, ਕਿਉਂਕਿ ਸਾਡੇ ਤੇ ਵੀ ਫਿਰ ਐਕਸ਼ਨ ਆਉਂਦਾ ਨਾ ਇਹ ਚੀਜ਼ ਦਾ। ਉਦੋਂ ਬਾਅਦ ਦੇ ਵਿੱਚ ਉਹ ਗੱਲ ਮੈਂ ਟਿਕਾਈ ਹਨਾ।
ਠੀਕ ਹੈ, ਠੀਕ ਹੈ। ਹੂੰ
ਉਦੋਂ ਬਾਅਦ ਦੇ ਵਿੱਚ ਤੁਹਾਡੇ ਨਾਲ ਗੱਲ ਮੇਰੀ ਹੋਈ, ਤੁਸੀਂ ਮੈਨੂੰ ਕਿਹਾ ਵੀ ਮੈਂ ਜੋਗੀ ਕੁੱਟੇ ਹਨਾ, ਵੀ ਜੋਗੀ ਚੱਲ ਕੇ ਆ ਕੇ ਮੈਨੂੰ ਮੇਰੇ ਤੇ ਉਹ ਕਰ।
ਹੂੰ। ਜੋਗੀ ਬਾਬਾ ਜੀ ਕੁੱਟੇ ਨਹੀਂ, ਜੋਗੀ ਮੇਰੇ ਤੇ ਚੜ ਕੇ ਆਏ ਸੀ ਫੇਰ ਕੁੱਟੇ ਆ। ਹੁਣ ਜੇ ਮੈਂ ਤੁਹਾਡੇ ਤੇ ਬੈਠਾਂ ਤੇ ਚੜ ਕੇ ਆਵਾਂ, ਤੁਸੀਂ ਕਿਹੜਾ ਖੰਡ ਪਾਉਂਗੇ?
ਹਾਂ, ਸੁਣੋ ਸੁਣੋ ਸੁਣੋ, ਉਹ ਇੱਕ ਮਿੰਟ ਸੁਣ ਤਾਂ ਲੈ ਵੀ ਜੋਗੀ ਚੜ੍ਹ ਕੇ ਆ ਗਏ ਜਾਂ ਚਲੋ ਜੋ ਵੀ ਹੈ ਕੁੱਟੇ ਹਨਾ।
ਹਾਂ ਹਾਂ। ਹੂੰ।
ਤੁਸੀਂ ਮੈਨੂੰ ਕਿਹਾ ਵੀ SHO ਮੇਰੇ ਤੇ ਕਾਰਵਾਈ ਕਰ ਰਿਹਾ, ਵੀ SHO ਨਾਲ ਗੱਲ ਕਰੋ।
ਹਾਂ ਹਾਂ, ਮੈਂ ਇਹ ਗੱਲ ਕਹੀ ਆ।
SHO ਦਾ ਨੰਬਰ ਤੁਸੀਂ, SHO ਦਾ ਨੰਬਰ ਮੈਨੂੰ ਤੁਸੀਂ ਭੇਜਿਆ ਖਾਨ ਦਾ।
ਹਾਂ।
ਜਦੋਂ ਮੈਂ ਉਹਦੇ ਨਾਲ ਗੱਲ ਕੀਤੀ, ਉਹ ਮੈਨੂੰ ਕਹਿੰਦਾ ਵੀ ਤੁਹਾਡੇ ਨਾਲ ਮੇਰੀ ਪਰਸੋਂ ਗੱਲ ਹੋ ਚੁੱਕੀ ਹੈ ਜੀ।
ਹੂੰ।
ਮੈਂ ਕਿਹਾ ਵੀ ਪਰਸੋਂ ਗੱਲ, ਮੈਂ ਤਾਂ ਫੋਨ ਅੱਜ ਹੀ ਲਾਇਆ ਤੁਹਾਨੂੰ, ਮੈਂ ਤਾਂ ਪਹਿਲਾਂ ਲਾਇਆ ਹੀ ਨਹੀਂ ਫੋਨ।
ਠੀਕ ਹੈ।
ਤੇ ਉਹ ਕਹਿੰਦੇ ਨਹੀਂ ਜੀ ਪਰਸੋਂ ਤੁਹਾਡੀ ਗੱਲ ਹੋਈ ਹੈ, ਤੁਸੀਂ ਭਾਈ ਮਨਪ੍ਰੀਤ ਸਿੰਘ ਖ਼ਾਲਸਾ ਬੋਲਦੇ ਹੋ? ਮੈਂ ਕਿਹਾ ਵੀ ਮੈਂ ਬੋਲ ਰਿਹਾ, ਮੇਰਾ ਪਰਸਨਲ ਨੰਬਰ ਹੈ ਇਹ।
ਹੂੰ।
ਤੇ ਕਹਿੰਦੇ ਜੀ ਪਰਸੋਂ ਵੀ ਤੁਹਾਡਾ ਫੋਨ ਆਇਆ ਕਿਸੇ ਹੋਰ ਨੰਬਰ ਤੋਂ। ਮੈਂ ਕਿਹਾ ਵੀ ਮੈਂ ਤਾਂ ਗੱਲ ਕੀਤੀ ਨਹੀਂ ਤੁਹਾਡੇ ਨਾਲ।
ਠੀਕ ਹੈ।
ਉਹ SHO ਨੇ ਮੈਨੂੰ ਕਿਹਾ ਵਾ, ਕਹਿੰਦਾ ਵੀ ਤੁਹਾਡਾ ਨਾਂ ਲੈ ਕੇ ਗੱਲ ਹੋਈ ਹੈ ਵੀ ਗਾਂਧੀ ਬਰਨਾਲੇ ਨੂੰ ਸਾਡੀ ਮੁਹਿੰਮ ਦਾ ਬੰਦਾ ਇਹ, ਇਹਨੂੰ ਆਂਚ ਨਹੀਂ ਆਉਣੀ ਚਾਹੀਦੀ ਤਾਂ।
ਅੱਛਾ। ਅੱਛਾ।
ਤੇ ਦੂਜੀ ਗੱਲ ਰਹੀ ਹੈ ਵੀ ਮੈਂ ਫਿਰ ਉਹ ਮੈਂ ਕਿਹਾ ਵੀ ਮੈਂ ਤਾਂ ਫੋਨ ਲਾਇਆ ਨਹੀਂ ਹਨਾ। ਫਿਰ ਉਹ ਜਦੋਂ ਆਹ ਗੱਲ ਕਹੀ, ਫਿਰ ਉਹ ਕਹਿੰਦੇ ਵੀ ਇਹਨੇ 3 ਗੱਡੀਆਂ ਭੰਨਤੀਆਂ ਸੀ ਪਰਸੋਂ, ਕੱਲ ਕੇ ਪਰਸੋਂ ਐਂ ਕਿਹਾ ਉਹਦੇ।
ਠੀਕ ਹੈ ਗੱਲ। ਅੱਛਾ।
ਹਾਂ ਵੀ ਜਥੇਦਾਰ ਭਗਵਾਨ ਜੀ, ਵੀ ਅਸੀਂ ਉੱਤੇ ਬਣਦੀ ਕਾਰਵਾਈ ਜਿਹੜੀ ਕਰਾ।
ਅੱਛਾ।
ਹਾਂ ਵੀ ਜੇ ਤੁਹਾਡੀ ਮੁਹਿੰਮ ਦੇ ਵਿੱਚ ਬੰਦਾ ਰਵੇ, ਫਿਰ ਅਸੀਂ ਨਾਲ ਜਿਹੜੀ ਜੇ ਕਾਰਵਾਈ ਤੁਹਾਡੇ ਤੇ ਆਉਂਦੀ, ਕੱਲ ਨੂੰ ਅਸੀਂ ਤੁਹਾਡੇ ਤੇ ਐਕਸ਼ਨ ਲਵਾਂਗੇ।
ਤੇ ਇੱਕ ਮਿੰਟ, ਹੁਣ ਤੁਸੀਂ ਬਾਬਾ ਜੀ ਆਪਦੇ ਬਚਨ ਬਲਾਸ ਕਰ ਲਏ ਨਾ?
ਹਾਂ ਹਾਂ।
ਹੁਣ ਮੇਰੇ ਵੀ ਸੁਣ ਲਿਓ। ਤੇ SHO ਨੂੰ ਇਹ ਤਾਂ ਪਤਾ ਲੱਗ ਗਿਆ ਵੀ ਮਨਪ੍ਰੀਤ ਨੇ ਹੋਰ ਨੰਬਰ ਤੋਂ ਫੋਨ ਕੀਤਾ, ਤੇ ਫਿਰ ਉਹ ਨੰਬਰ ਵੀ SHO ਕੋਲੇ ਹੋਣਾ ਚਾਹੀਦਾ ਨਾ, ਜਿਹੜੇ ਨੰਬਰ ਤੋਂ ਫੋਨ।
ਮੈਂ ਕਿਹਾ ਸੀ, ਮੈਂ ਕਿਹਾ ਵੀ ਨੰਬਰ ਤੇ ਜਿਹੜੇ ਨੰਬਰ ਤੋਂ ਕਾਲ ਆਈ ਹੈ।
ਹਾਂ, ਵੀ ਨੰਬਰ ਭੇਜ ਸਾਨੂੰ ਕਿ।
ਉਹ ਕਹਿੰਦਾ ਜੀ ਉਹ ਤਾਂ ਮੈਂ ਹੁਣ ਗਾਂਧੀ ਨੂੰ ਪੁੱਛੂੰਗਾ ਵੀ ਕਿਹੜੇ ਨੰਬਰ ਤੋਂ ਕਾਲ ਭਾਈ ਮਨਪ੍ਰੀਤ ਦਾ ਨਾਮ ਲੈ ਕੇ ਕਰਾਈ ਸੀ।
ਐਂ ਗੱਲ ਨਹੀਂ ਹੈਗੀ ਬਾਬਾ ਜੀ, ਪਤਾ ਕੀ ਆ, ਜੇ SHO ਮੈਨੂੰ ਪੁੱਛਣਾ ਜਾਣਦਾ, SHO ਫਿਰ ਨੰਬਰ ਵੀ ਦੇ ਸਕਦਾ ਨਾ ਆਪਾਂ ਨੂੰ, ਇਨਕੁਆਰੀ ਵੀ ਕਰ ਸਕਦਾ ਵੀ ਕੌਣ ਆ।
ਮੇਰੀ ਗੱਲ ਸੁਣ, ਮੈਂ ਤੈਨੂੰ ਦੂਜਾ ਨੰਬਰ ਲਾਵਾਂ, ਪ੍ਰੈਸ ਕਾਨਫਰੰਸ ਲਾਵਾਂ ਉਹਦੇ ਨਾਲ?
ਨਹੀਂ, ਦੂਜੂ ਮੇਰਾ ਨੰਬਰ ਨਹੀਂ ਚੱਲਦਾ, ਮੇਰਾ ਬੰਦ ਆ ਕਾਲ, ਮੇਰੀ WhatsApp ਹੀ ਚੱਲ ਰਹੀ ਆ। ਤੇ ਚਲੋ ਉਹਦਾ ਕੋਈ ਗੱਲ ਨਹੀਂ, ਉਹ ਵੀ ਨਿਬੜ ਲਾਂਗੇ। ਚਲੋ ਜਿਹਨੇ ਵੀ ਕੀਤੀ ਹੋਊਗੀ, ਠੀਕ ਆ, ਕੋਈ ਗੱਲ ਨਹੀਂ, ਮੈਂ ਇੱਕ ਦੋ ਦਿਨਾਂ ਤੱਕ ਮੈਂ ਪੇਸ਼ ਹੀ ਹੋਣਾ ਥਾਣੇ 'ਚ, ਕੋਈ ਗੱਲ ਨਹੀਂ, ਨੰਬਰ ਕਢਵਾ ਲੈਣਾ ਮੈਂ ਕੌਣ ਆ, ਠੀਕ ਆ, ਵੀ ਜਿਹੜਾ ਤੁਹਾਡਾ ਨਾਂ ਲੈ ਕੇ ਕਹਿੰਦਾ ਜਾਂ ਕਿਸੇ ਨੇ ਜਾਣ ਕੇ ਅਫਵਾਹ ਉਡਾਈ ਆ, ਉਹ ਵੀ ਮੈਂ ਇਨਕੁਆਰੀ ਕਰੂੰਗਾ।
ਇਹ ਗੱਲ ਮੈਨੂੰ ਨਾ SHO ਨੇ ਖੁਦ ਕਹੀ ਹੈ।
ਨਹੀਂ ਬਾਬਾ ਜੀ, ਕਹੀ ਹੋਊ, ਕਹਿਤੀ ਹੋਣੀ ਆ। ਦੇਖੋ ਮੈਂ ਉਹ ਚੀਜ਼ ਨੂੰ ਮੈਂ ਨਹੀਂ ਕਹਿੰਦਾ ਵੀ ਤੁਹਾਨੂੰ ਨਹੀਂ ਕਹੀ ਆਉਣਾ, ਚਲੋ ਕਹਿਤਾ ਹੋਊਗਾ, ਉਹਦੀ ਮੈਂ ਇਨਕੁਆਰੀ ਆਪੇ ਕਰ ਲੂੰਗਾ। ਤੇ ਦੂਸਰੀ ਗੱਲ ਬਾਬਾ ਮੈਨੂੰ ਇਹ ਦੱਸੋ, ਮੈਂ ਕੋਈ ਸੋਥੋਂ ਕਿਤੇ ਪੈਸੇ ਲਏ ਸੀ ਜਾਂ ਮੈਂ ਕਿਤੇ ਸੋਥੋਂ ਪੈਸੇ ਮੰਗਦਾ ਸੀਗਾ? ਜਦੋਂ ਵੀ ਮੈਂ ਕੋਈ ਛੋਟਾ ਕਾਰਜ ਹੁੰਦਾ ਸੀ, ਠੀਕ ਆ, ਮੈਂ ਬਖੰਡ ਤੋਂ ਕੀ ਲੈਣਾ? ਇੱਕ ਮਿੰਟ, ਮੈਂ ਬਖੰਡ ਤੋਂ ਕੀ ਲੈਣਾ? ਮੇਰੇ ਕਹਿੰਦੇ ਲੋਕ ਲੁੱਟੀ ਜਾਣ ਇੱਕ ਦੂਜੇ ਨੂੰ, ਮੇਰੇ ਕਿਹੜਾ ਕੋਈ ਘਰੇ ਸਿੱਟ ਕੇ ਜਾਂਦਾ, ਠੀਕ ਹੈ। ਇੱਕ ਮੈਂ ਕਿਉਂ ਤੁਰਦਾ ਸੀ ਤੁਹਾਡੇ ਨਾਲ? ਬਾਬਾ ਇੱਕ ਮਿੰਟ ਗੱਲ ਸੁਣ ਲੈ ਪਹਿਲਾਂ ਮੇਰੀ, ਸੁਣੋ ਪਹਿਲਾਂ ਪੂਰੀ। ਮੈਂ ਤੁਹਾਡੇ ਨਾਲ ਤਾਂ ਤੁਰਦਾ ਸੀ ਕਿਉਂਕਿ ਇੱਕ
ਸੀਗਾ ਬਾਬਾ ਸੀਗਾ ਗੁਰਵਿੰਦਰ।
ਤੂੰ ਸਾਰਿਆਂ ਦੀ ਗੱਲ ਸਾਈਡ ਤੇ ਰੱਖ ਬਾਬਾ, ਦੇਖ ਮੈਨੂੰ ਕਿਸੇ ਬਾਰੇ ਨਹੀਂ ਪਤਾ, ਠੀਕ ਆ। ਹੁਣ ਮੈਂ ਤੈਨੂੰ ਦੱਸਾਂ ਮੈਂ ਕਿਉਂ ਤੁਰਦਾ ਸੀ ਤੁਹਾਡੇ ਨਾਲ। ਮੈਂ
ਗੁਰਵਿੰਦਰ ਸੀ, ਗੁਰਵਿੰਦਰ ਤੇ ਗੁਰਵਿੰਦਰ ਨੇ, ਇੱਕ ਮਿੰਟ ਸੁਣ ਲੈ, ਮੇਰਾ ਨਾਮ ਲੈ ਕੇ 5000 ਰੁਪਇਆ ਲੈ ਲਿਆ।
ਕਿਤੋਂ ਲੈ ਲਿਆ?
ਇੱਕ ਮੈਨੂੰ ਬਾਹਰੋਂ ਕਾਲ ਆਈ।
ਅੱਛਾ।
ਮੈਨੂੰ ਉਹ ਕਹਿੰਦੇ ਵੀ ਜਿਹੜਾ ਗਾਂਧੀ ਮੁੰਡਾ ਬਰਨਾਲੇ ਵਾਲਾ, ਵੀ ਕਿਸੇ ਪਰਿਵਾਰ ਦੇ ਘਰੇ ਜਾ ਕੇ ਧਮਕੀ ਤੇ ਉਹਨਾਂ ਤੋਂ 10,000 ਰੁਪਇਆ ਲੈ ਲਿਆ।
ਅੱਛਾ।
ਉਹ ਮੈਂ ਉਹਨਾਂ ਨੂੰ ਆਖਿਆ ਵੀ ਮੈਨੂੰ ਪਰਿਵਾਰ ਉਹ ਮਿਲਾ ਦਿਓ।
ਪਰਿਵਾਰ ਮਿਲਾਓ ਤੇ ਪ੍ਰੂਫ ਦਿਓ ਜਿਹਤੋਂ ਮੈਂ 10,000 ਰੁਪਇਆ ਲਿਆ ਗਿਆ, ਮੈਂ ਦੁੱਗਣੇ ਮੋੜੂੰਗਾ।
ਨਹੀਂ ਨਹੀਂ, ਮੈਂ ਉਹੀ ਸੁਣ ਤਾਂ ਲੈ ਮੇਰੀ ਗੱਲ, ਮੈਂ ਉਹੀ ਗੱਲ ਤੈਨੂੰ ਦੱਸ ਦਿੰਦਾ ਵੀ ਤੇਰੇ ਕੋਲ ਕਿਉਂ ਨਹੀਂ ਕੀਤੀ, ਕਿਉਂਕਿ ਸਾਨੂੰ ਤੇਰੇ ਤੇ ਵਿਸ਼ਵਾਸ ਆ ਵੀ ਤੂੰ।
ਨਹੀਂ ਬਾਬਾ ਵਿਸ਼ਵਾਸ ਨਹੀਂ, ਜੇ ਵਿਸ਼ਵਾਸ ਹੁੰਦਾ ਤੁਸੀਂ ਲੈਟਰ ਨਾ ਕੱਢਦੇ ਮੇਰੇ ਨਾਂ ਦਾ।
ਨਹੀਂ ਨਹੀਂ ਨਹੀਂ, ਲੈਟਰ ਫਿਰ ਉਹ ਆਇਆ ਨਾ ਵੀ ਹੁਣ ਮੇਰੀ ਗੱਲ ਸੁਣੋ ਵੀ ਉਹ ਹੁਣ ਜਿਹੜੇ ਸਾਡੇ ਜਥੇ ਦੇ ਸਿੰਘ ਉਹ ਕਹਿੰਦੇ ਜੀ ਸਾਡੇ ਤੇ ਕਾਰਵਾਈ ਨਾਲ ਅਸੀਂ ਵਿੱਚ ਪੰਗੇ 'ਚ ਪੈਂਦੇ ਆ।
ਕਾਹਦੇ ਪੰਗੇ 'ਚ ਪੈਂਦੇ ਆ?
SHO ਦਾ ਫੋਨ ਆਇਆ, ਉਹ ਮੈਨੂੰ ਕਹਿੰਦਾ ਵੀ ਤੁਹਾਡੇ ਮੁਹਿੰਮ ਦੇ ਖਿਲਾਫ ਅਸੀਂ ਬਣਦੀ ਸਾਰੀ ਕਾਰਵਾਈ ਕਰਾਂਗੇ, ਇਸ ਬੰਦੇ ਨੂੰ ਬਰਖਾਸਤ ਕਰਾਓ।
ਅੱਛਾ।
ਤੇ ਮੋਹਨਜੀਤ ਨੇ ਫਿਰ ਇਹ ਮਤਲਬ ਕੱਢਤਾ, ਮੋਹਨਜੀਤ ਕਹਿੰਦਾ ਵੀ ਭਾਈ ਦੂਜਾ ਵੀ ਅਸੀਂ ਤਾਂ ਵਿੱਚ ਆਉਣਾ ਨਹੀਂ।
ਨਹੀਂ ਨਹੀਂ, ਮੋਹਨਜੀਤ ਦੇਖ, ਮੋਹਨਜੀਤ ਤਾਂ ਦੇਖ, ਮੈਂ ਕਿਸੇ ਮੋਹਨਜੀਤ ਨੂੰ ਨਹੀਂ ਜਾਣਦਾ, ਮੈਂ ਸਿਰਫ ਤੈਨੂੰ ਜਾਣਦਾ ਇਕੱਲਾ, ਠੀਕ ਹੈ ਨਾ। ਹੁਣ ਗੱਲ ਇਹ ਆ, ਦੇਖ ਮੈਂ ਕੋਈ ਛੋਟੇ ਡਰਦਾ ਮਾਰਾ ਨਹੀਂ ਤੁਹਾਡੇ ਨਾਲ ਤੁਰਿਆ ਸੀ। ਮੈਨੂੰ ਇਹ ਲੱਗਿਆ ਸੀ, ਮੈਂ ਕਿਹਾ ਚੱਲ ਤੁਸੀਂ ਹੱਕ ਸੱਚ ਦੀ ਲੜਾਈ ਚੱਲੀ ਆ ਨਾ, ਵੀ ਚਲੋ ਜਰਾ ਆਪਾਂ ਸਾਥ ਦਿੰਦੇ ਹਾਂ। ਤੂੰ ਮੈਨੂੰ ਸਹੁੰ ਖਾ ਕੇ ਦੇ, ਕਹਿ ਮੈਂ ਤੈਥੋਂ ਕਿਤੇ 100 ਰੁਪਿਆ ਤੇਲ ਨੂੰ ਵੀ ਮੰਗਿਆ ਹੋਵੇ ਮੋਟਰਸਾਈਕਲ ਨੂੰ।
ਜਾਂ ਤਾਂ ਐਂ ਕਹਿ ਫੇਰ ਠੀਕ ਹੈ ਨਾ?
ਬਾਬਾ ਜੀ, ਅਸੀਂ ਤਾਂ ਨਹੀਂ ਨਹੀਂ, ਅਸੀਂ ਨਹੀਂ ਕਹਿੰਦੇ। ਮੇਰਾ ਸੁਣੋ ਮੇਰੀ।
ਫਿਰ ਦੂਸਰੀ ਗੱਲ, ਤੁਸੀਂ ਇੱਕ ਮਿੰਟ, ਤੂੰ ਬਾਬਾ ਜਦੋਂ ਇੰਨੀ ਗੱਲ ਤੇਰੀ SHO ਨਾਲ ਹੋ ਗਈ, ਕਿਹਦੇ ਨਾਲ ਮਰਜ਼ੀ ਹੋ ਗਈ, ਤੂੰ ਇੱਕ ਵਾਰੀ ਮੈਨੂੰ ਤਾਂ ਫੋਨ ਲਾ ਕੇ ਪੁੱਛ ਸਕਦਾ ਸੀ, ਪੁੱਤ ਦੱਸ ਆਹ ਗੱਲ ਕੀ ਆ। ਤੁਸੀਂ ਕੀ ਕੀਤਾ? ਬਸ ਹੁਣ ਮਾੜਾ ਜਿਹਾ ਵੀ ਨਾਂ ਬਣ ਗਿਆ ਆਪਣਾ, ਚੱਕੋ ਵੀ ਜਿਹੜੀਆਂ ਲੀਲੀਆਂ ਫੇਲੀਆਂ ਨੇਗੀਆਂ, ਠੀਕ ਆ, ਜਿਹੜਾ ਤੁਹਾਡੇ ਨਾਲ ਉੱਤੋਂ ਦੀ ਲੰਘਦਾ ਸੀ ਨਾ, ਤੁਸੀਂ ਚੱਕ ਕੇ ਉਹਨੂੰ ਬਾਹਰ ਕੱਢੀ ਜਾਂਦੇ ਹੋ। ਗੁਰਵਿੰਦਰ ਸੀ ਪਹਿਲਾਂ, ਉਹ ਮਾੜਾ ਜਿਹਾ ਉੱਤੋਂ ਦੀ ਹੁੰਦਾ ਦੇਖਿਆ ਤੁਹਾਡੇ, ਉਹਨੂੰ ਮਾਰਿਆ ਤੁਸੀਂ ਬਾਹਰ ਚੱਕ ਕੇ। ਹੁਣ ਮੈਂ ਆ ਗਿਆ, ਮੈਨੂੰ ਮਾਰਿਆ ਚੱਕ ਕੇ, ਕੱਲ ਨੂੰ ਕੋਈ ਜਗਰੂਪ ਵਰਗਾ ਆ ਜਾਊਗਾ, ਉਹਨੂੰ ਮਾਰਿਓ।
ਗੱਲ ਸੁਣ ਮੇਰੀ, ਇੱਕ ਮਿੰਟ, ਇੱਕ ਮਿੰਟ ਕਾਕਾ, ਗੁਰਵਿੰਦਰ ਨੇ 5000 ਰੁਪਇਆ ਮੇਰੇ ਨਾਮ ਤੇ ਲਿਆ।
ਕੀ ਤੋਂ ਲਿਆ ਗਿਆ? ਉਹ ਬੰਦੇ ਦਾ ਪ੍ਰੂਫ ਵੀ ਹੋਣਾ ਚਾਹੀਦਾ ਨਾ ਆਪਣੇ ਕੋਲੇ।
ਨਹੀਂ, ਪ੍ਰੂਫ ਹੈ, ਉਹ ਸਾਰਾ ਪ੍ਰੂਫ ਆ, ਮੰਨਿਆ। ਗੁਰਵਿੰਦਰ ਕਹਿੰਦਾ ਮੈਂ ਲਿਆ ਜੀ।
ਅੱਛਾ।
ਕਹਿੰਦਾ ਜੀ ਪਰ ਸਾਡੇ ਕੋਲੇ ਉਹ ਜਿਹੜੇ ਤੋਂ ਲਿਆ, ਉਹ ਕਹਿੰਦਾ ਜੀ ਭਾਈ ਮਨਪ੍ਰੀਤ, ਉਹ ਕਹਿੰਦਾ ਭਾਈ ਮਨਪ੍ਰੀਤ ਨੂੰ ਮੈਂ 5000 ਦੇ ਕੇ ਆਇਆ ਹੈ। ਤੇ ਉਹ ਜਦੋਂ ਗੁਰਵਿੰਦਰ ਨਾਲ ਗੱਲ ਹੋਈ, ਗੁਰਵਿੰਦਰ ਕਹਿੰਦਾ ਮੈਂ ਉਹਨੂੰ ਕਿਹਾ ਜੀ ਮੇਰੀ ਦਿਹਾੜੀ ਹੈ 5000 ਰੁਪਇਆ। ਗੱਲ ਇਹ ਹੈ ਨਾ, ਇਹ ਚ ਫਰਕ ਹੋ ਜਾਂਦਾ ਇਹਨਾਂ ਚੀਜ਼ਾਂ 'ਚ।
ਚਲੋ ਜੇ ਉਹਨੇ ਲੈ ਲਿਆ, ਚਲੋ ਮੈਂ ਮੰਨਦਾ ਜੇ ਉਹਨੇ ਲੈ ਵੀ ਲਿਆ, ਬਹੁਤ ਗਲਤ ਕਹਿਣਾ ਮੈਂ ਉਹਨੂੰ ਗੁਰਵਿੰਦਰ ਨੂੰ, ਠੀਕ ਆ, ਗਲਤ ਆ ਉਹਦਾ। ਤੇ ਜਿਹੜਾ ਤੁਸੀਂ ਮੇਰੇ ਬਾਰੇ ਕਹਿੰਦੇ ਹੋ ਵੀ 10,000 ਰੁਪਇਆ ਲਿਆ, ਮੈਂ ਕੀ ਤੋਂ ਲਿਆ, ਮੈਨੂੰ ਪ੍ਰੂਫ ਤਾਂ ਦਿਓ। ਜੇ ਤੁਸੀਂ 10 ਕਹਿੰਦੇ ਹੋ, ਮੈਂ 20 ਮੋੜੂੰ, ਹੋਰ ਦੱਸੋ, ਪਰ ਪ੍ਰੂਫ ਹੋਵੇ ਅਗਲੇ ਕੋਲੇ, ਠੀਕ ਹੈ ਨਾ?
ਇੱਕ ਗੱਲ ਹੋਰ ਸੁਣੋ। ਮੇਰੀ ਗੱਲ ਸੁਣੋ, ਗੱਲ ਇਹ ਨਹੀਂ ਹੁੰਦੀ ਕਿ ਉੱਤੇ ਉੱਤੇ ਲੰਘਣ ਦੀ ਨਹੀਂ ਹੁੰਦੀ ਵੀਰ। ਮੇਰਾ ਨਾਮ ਪਹਿਲਾਂ ਵੀ ਬਹੁਤ ਸੀਗਾ, ਅੱਜ ਵੀ ਬਹੁਤ ਹੈ, ਕਿਉਂਕਿ ਮੈਂ ਇੱਕ ਟਕਸਾਲ ਨੂੰ ਬਿਲੋਂਗ ਕਰਦਾ ਔਰ ਮੈਂ ਪ੍ਰਚਾਰਕ ਹਾਂ, ਰਾਗੀ ਪ੍ਰਚਾਰਕ ਹਾਂ।
ਬਾਬਾ ਦੇਖੋ ਹਨਾ, ਮੈਂ ਹੁਣ ਤੈਨੂੰ ਕਹਿੰਦਾ ਚੰਗਾ ਨਹੀਂ ਲੱਗਦਾ, ਦੇਖੋ ਹਨਾ, ਮੈਨੂੰ ਉਹ ਤਾਂ ਪਤਾ ਹੀ ਆ ਵੀ ਕੋਈ ਗੱਲ ਨਹੀਂ, ਤੁਹਾਡਾ ਨਾਂ ਪਹਿਲਾਂ ਵੀ ਵਧੀਆ ਸੀ, ਠੀਕ ਆ, ਅੱਜ ਵੀ ਵਧੀਆ, ਮੈਂ ਉਹ ਨਹੀਂ ਗੱਲ ਕਰਦਾ। ਪਰ ਮੈਂ ਗੱਲ ਇਹ ਕਰਦਾ ਵੀ ਤੁਸੀਂ ਇਨਕੁਆਇਰੀ ਕਿਉਂ ਨਹੀਂ ਕਰਦੇ? ਦੂਜੀ ਗੱਲ ਤੁਸੀਂ ਇਹ ਵੀ ਕਰੀ ਆ ਕਿ ਗਾਂਧੀ ਬਰਨਾਲੇ ਵਾਲਾ ਲੋਕਾਂ ਨੂੰ ਕੁੱਟਦਾ ਮਾਰਦਾ, ਕਿਹਨੂੰ ਨਜਾਇਜ਼ ਕੁੱਟਿਆ ਮੈਂ ਦੱਸੋ? ਕਿਹਦੇ ਮੈਂ ਨਜਾਇਜ਼ ਥੱਪੜ ਮਾਰਿਆ? ਬਾਬਾ ਜੀ ਕੁੱਟਣ ਦੀ ਗੱਲ ਤਾਂ ਦੂਰ ਆ, ਜਦੋਂ ਬੰਦਾ ਮੂਹਰੇ ਸਹੀ ਹੋਵੇ ਨਾ, ਆਪਾਂ ਟੱਚ ਵੀ ਨਹੀਂ ਕਰ ਸਕਦੇ ਅਗਲੇ ਨੂੰ। ਜੇ ਕੋਈ ਗਲਤ ਕੰਮ ਕਰੂਗਾ, ਮੇਰੇ ਕੋਲੇ ਤਾਂ ਦੇਖੋ ਉਹ ਕੰਮ ਤਾਂ ਹੈ ਨਹੀਂਗਾ ਵੀ ਅਗਲੇ ਦੇ ਘਰੇ ਜਾ ਕੇ ਬਹਿ ਜਾਓ, ਅਗਲੇ ਦੀ ਮਿੰਨਤ ਕਰੋ। ਮੈਂ ਤਾਂ ਇੱਕ ਵਾਰੀ ਪਿਆਰ ਨਾਲ, ਦੂਜੀ ਵਾਰੀ ਡਾਂਗ ਨਾਲ ਸਮਝਾਉਣਾ।
ਉਹ ਤੇਰੀ ਗੱਲ ਨਾਲ ਸਹਿਮਤ ਹਾਂ, ਪਰ ਪਤਾ ਕੀ ਹੈ, ਜਦੋਂ ਹੁਣ ਆਹ ਗੱਲ ਹੋਈ ਸੀ ਚਰਚ ਵਾਲੇ ਦੀ, ਚਲੋ ਅਸੀਂ ਵੀ ਮੰਨਦੇ ਹਾਂ ਗੁਰੂ ਦੇ ਸਿੱਖ ਹੋ ਕੇ ਉੱਥੇ ਬੰਦਾ ਜਾ ਕੇ ਬਹਿੰਦਾ ਭਾਈ, ਉੱਥੇ ਉਹ ਕਹਿ ਦਿੰਦਾ ਵੀ ਹਾਂ ਮੈਂ ਇੱਥੋਂ ਠੀਕ ਹੋਇਆ, ਤੇ ਜੇ ਠੀਕ ਹੋਇਆ ਤੇ ਤੂੰ ਗਾਤਰਾ ਲਾਹ ਕੇ ਜਾ ਵੜਾ ਭੈਣ ਚੋਦ ਇੱਥੇ ਪਾ ਕੇ ਬਹਿਣ, ਅਸੀਂ ਮੰਨਦੇ ਹਾਂ। ਪਰ ਉਸ ਤੋਂ ਬਾਅਦ ਜਦੋਂ SHO ਨਾਲ ਗੱਲ ਹੁੰਦੀ, SHO ਕਹਿੰਦਾ ਜੀ ਇਹ ਗੱਡੀਆਂ ਭੰਨਦਾ ਫਿਰਦਾ, ਤਿੰਨ ਗੱਡੀਆਂ ਇਹਨੇ ਭੰਨਤੀਆਂ, ਇਹ ਕਰਤਾ।
ਬਾਬਾ ਗੱਡੀ ਤਿੰਨ ਦਾ ਕੀ, ਜੇ ਮੈਂ ਕਿਸੇ ਦਾ ਸਾਈਕਲ ਵੀ ਭੰਨਿਆ ਹੋਵੇ ਨਾ, SHO proof ਦੇ ਦੇਵੇ ਜੇ ਮੈਂ ਕਿਸੇ ਦਾ ਸਾਈਕਲ ਵੀ ਭੰਨਿਆ ਹੋਵੇ। ਗੱਡੀ ਤਾਂ ਹਾਂ, ਜਿਹੜੀਆਂ ਗੱਡੀਆਂ ਭੰਨੀਆਂ ਉਹ ਲੜਾਈ ਹੋਈ ਆ ਤਪੇ ਦੇ ਵਿੱਚ, ਉਹ ਹੋਰ ਮੁੰਡਿਆਂ ਨੇ ਭੰਨੀਆਂ, ਪਰ ਜਿੱਦੇ ਗੱਡੀਆਂ ਫੁੱਟੀਆਂ ਉਹਦੇ ਮੈਂ ਤਾਂ ਇੱਥੇ ਹੈ ਹੀ ਨਹੀਂ ਸੀ ਨਾਲੇ।
ਨਹੀਂ ਚਲੋ ਉਹ ਤਾਂ ਉਹਦੇ ਕਹਿਣ ਮੁਤਾਬਕ ਆ ਨਾ, ਗੱਲ ਇਹ ਆ ਵੀ ਮੈਂ ਤਾਂ
ਉਹ ਬਾਬਾ ਪਤਾ ਕੀ ਆ, ਕੋਈ ਵੀ ਬੰਦੇ ਨੂੰ ਟੀਮ ਚੋਂ ਕੱਢਣਾ ਨਾ, ਪਹਿਲਾਂ ਉਹਦੇ ਬਾਰੇ ਇਨਕੁਆਇਰੀ ਜ਼ਰੂਰੀ ਆ। ਵੈਸੇ ਤਾਂ ਤੁਸੀਂ ਮੈਥੋਂ ਵੱਡੇ ਹੋ, ਠੀਕ ਆ, ਮੈਂ ਤੁਹਾਡੇ ਮੂਹਰੇ ਗੱਲ ਕਰਦਾ ਚੰਗਾ ਨਹੀਂ ਲੱਗਦਾ।
ਸਾਡੇ ਆਏ ਨਾ ਜਥੇਦਾਰ ਨੇ ਭਾਈ ਕੀਤਾ ਡਿਸਮਿਸ ਦਾ ਗੱਲ ਕਰ ਆ ਫੜ।
ਕਿਹੜਾ ਜਥੇਦਾਰ ਆ?
ਉਹ ਭਾਈ ਇੱਕ ਮਾੜਾ ਹਿਸਾਬ ਨਾਲ ਬੋਲ, ਕਹਿੰਦਾ ਸਿੱਧਾ ਪਹਿਲਾਂ ਬਾਬੇ ਨੂੰ, ਬਾਬਾ ਜੀ ਤੂੰ ਤੂੰ ਕਰੀ ਜਾਂਦਾ।
ਉਹ ਬਾਬਾ ਜੀ,
ਬੋਲਣ ਦਾ ਤਰੀਕਾ ਹੈਗਾ ਪਹਿਲਾਂ ਤੈਨੂੰ?
ਬਾਬਾ ਜੀ ਬੋਲਣ ਦਾ ਤਰੀਕਾ ਤਾਂ ਹੈਗਾ, ਠੀਕ ਆ। ਤੁਸੀਂ ਮੈਨੂੰ ਐਂ ਦੱਸੋ, ਤੁਸੀਂ ਜਥੇਦਾਰ ਹੋ ਨਾ?
ਬਾਈ ਅਸੀਂ ਜਥੇਦਾਰ, ਠੀਕ ਹੈ, ਸਾਰਾ ਡਿਸੀਜਨ ਅਸੀਂ ਲੈਣਾ ਹੁੰਦਾਗਾ।
ਅਸੀਂ ਲੈਣਾ। ਫਿਰ ਬਾਬਾ ਜੀ ਇੱਕ ਮਿੰਟ, ਫਿਰ ਇਹ ਕਿਹੜੇ ਕਾਨੂੰਨ 'ਚ ਲਿਖਿਆ ਵੀ ਜੇ ਆਪਾਂ ਜਥੇਦਾਰਾਂ ਦਾ ਆਪਾਂ ਸਹੀ ਬੰਦੇ ਨੂੰ ਗਲਤ ਕਰਾਰ ਦੇ ਦੋ? ਇਹ ਕਿਹੜੇ ਕਾਨੂੰਨ 'ਚ ਲਿਖਿਆ ਗਾ, ਮੈਨੂੰ ਇਹ ਦੱਸੋ ਪਹਿਲਾਂ ਤਾਂ।
ਉਹ ਬਾਈ ਯਾਰ ਅਸੀਂ ਪਹਿਲਾਂ ਇਹ ਦੱਸ, ਤੈਨੂੰ ਅਥਾਰਟੀ ਕਿਹਨੇ ਦਿੱਤੀ ਜਿਹਦਾ ਕਿਹਦਾ ਗਲਮਾ ਫੜ ਕੇ ਕੁੱਟਣ ਦਾ? ਪਹਿਲਾਂ ਦੱਸ ਤੈਨੂੰ ਅਥਾਰਟੀ ਕਿਹਨੇ ਤੈਨੂੰ ਕਿਹਾਗਾ?
ਅਥਾਰਟੀ ਨੂੰ ਜਾਂ ਤਾਂ ਐਂ ਦੱਸੋ, ਮੈਂ ਕਿਸੇ ਬੰਦੇ ਨੂੰ ਨਜਾਇਜ਼ ਕੁੱਟਿਆ ਹੋਵੇ, ਕਿਸੇ ਦੇ ਮੈਂ ਨਜਾਇਜ਼ ਮਾਰੀਆਂ ਹੋਣ, ਮੇਰੇ ਤੇ ਬਣਦੀ ਕਾਰਵਾਈ ਹੋਵੇ।
ਬਾਈ ਇਹ ਪੁਲਿਸ ਪ੍ਰਸ਼ਾਸਨ ਕਾਹਦੇ ਵਾਸਤੇ ਬਣਿਆ?
ਬਾਬਾ ਜੀ ਫਿਰ ਪੁਲਿਸ ਪ੍ਰਸ਼ਾਸਨ ਬਾਰੇ ਕਾਰਵਾਈ ਕਰੇ ਮੇਰੇ ਤੇ ਜੇ ਮੈਂ ਕਿਸੇ ਨੂੰ ਨਜਾਇਜ਼ ਕਰਦਾ। ਜੇ ਕੋਈ ਮੇਰੇ ਤੇ ਚੜ੍ਹ ਕੇ ਆਊਗਾ ਫਿਰ ਮੈਂ ਤਾਂ ਖੰਡ ਨਹੀਂ ਪਾਉਣ ਲੱਗਿਆ ਮੂਹਰੋਂ।
ਬਾਈ ਤੂੰ ਹੁਣ ਆਪਦੇ ਮੁੱਦੇ ਆਪਦੇ ਹਿਸਾਬ ਤੇ ਕਰੀ, ਸਾਡਾ ਨਾਂ ਲੈ ਕੇ ਨਾ ਕਰੀ ਕੋਈ ਵੀ ਗੱਲ, ਸਾਡਾ ਨਾਂ ਨਹੀਂ ਲੈਣਾ।
ਬਾਬਾ ਐਂ ਦੱਸੋ, ਤੂੰ ਸਹੁੰ ਖਾ ਕੇ ਕਹਿ ਦੇ ਵੀ ਮੈਂ ਕਿੱਦੇ ਤੁਹਾਡਾ ਨਾਂ ਲੈ ਕੇ ਕੀ ਕਾਰਵਾਈ ਪਾਈ ਆ, ਕਿਹੜਾ ਮੈਂ ਕੰਮ ਕੀਤਾ ਤੁਹਾਡਾ ਨਾਂ ਲੈ ਕੇ?
ਹਾਂ ਉਹ ਬਾਈ ਸਾਰਿਆਂ ਨੂੰ ਬਾਈ SHO ਯਾਰ ਸਾਨੂੰ ਫੋਨ ਲਾ ਕੇ ਕਹਿੰਦਾ ਬਾਬਾ ਜੀ ਤੁਹਾਡੀ ਮੁਹਿੰਮ ਚ ਉਹ ਅਗਲੇ ਨੂੰ ਤਾਂ ਆਈ ਹੈ ਨਾ।
SHO ਨੇ ਬਾਈ ਤਾਂ ਤੁਹਾਨੂੰ ਕਿਹਾ, SHO ਨਾਲ ਮਨਪ੍ਰੀਤ ਦੀ ਗੱਲ ਹੋਈ ਸੀ, ਠੀਕ ਹੈ ਨਾ? ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਜੇ ਕੋਈ ਬੰਦਾ ਆਪਦੇ ਨਾਲੋਂ ਅੱਗੇ ਲੰਘਦਾ ਵੀ ਉਹਨੂੰ ਆਪਾਂ ਥੱਲੇ ਛੱਡ ਦੋ।
ਫਿਰ ਆਹ ਤੂੰ ਪ੍ਰੋਫਾਈਲ ਨਹੀਂ ਨਹੀਂ, ਫਿਰ ਤੂੰ ਪ੍ਰੋਫਾਈਲ ਤੇ ਭਾਈ ਸਾਹਿਬ ਦੀ ਫੋਟੋ ਲਾਈ ਬੈਠਾਂਗਾ।
ਤੁਸੀਂ ਮੈਨੂੰ ਐਂ ਦੱਸੋ ਕੀ ਨਹੀਂ ਕੀਤਾ, ਇੱਕ ਮਿੰਟ, ਕੀ ਨਹੀਂ ਕੀਤਾ ਆਪਾਂ ਤੁਹਾਡੇ ਪਾਸੇ ਹੈ?
ਭਾਈ ਸਾਹਿਬ ਦੀ ਫੋਟੋ ਲਾਈ ਤੂੰ ਪ੍ਰੋਫਾਈਲ ਤੇ WhatsApp ਤੇ, ਵੀ ਕੱਲ ਨੂੰ ਕੋਈ ਗੱਲ ਮੈਂ ਕਹੂੰਗਾ ਵੀ ਆਹ ਵੇਖੋ ਮੇਰੀ ਭਾਈ ਸਾਹਿਬ ਨਾਲ ਮੈਂ ਸਾਡੀ ਗੱਲਬਾਤ ਆ।
ਨਹੀਂ ਨਹੀਂ, ਗੱਲ ਫੋਟੋ ਦੀ ਨਹੀਂ, ਫੋਟੋ ਤਾਂ ਚੱਲ ਮੇਰੀ ਗੱਲ ਸੁਣ, ਇੱਕ ਮੋਹ ਪ੍ਰੇਮ ਸੀ ਤੁਹਾਡੇ ਨਾਲ ਤਾਂ ਲਾ ਲਈ, ਲੈ ਮੈਂ ਹੁਣੀ ਕੱਟ ਦਿੰਦਾ ਫੋਟੋ ਤਾਂ, ਫੋਟੋ ਦੀ ਕੀ ਗੱਲ ਆ?
ਠੀਕ ਆ, ਐ ਨਹੀਂ ਹੁੰਦਾ ਫਿਰ ਬਈ ਗਾਂਧੀ ਬਈ ਜਿਹੜਾ ਭਰਾ ਨਹੀਂ, ਇੱਕ ਮਿੰਟ ਮੇਰੀ ਗੱਲ ਸੁਣ ਇੱਕ ਮਿੰਟ। ਕਦੇ ਆਪਾਂ ਮੰਨ ਲਾ ਕਿਸੇ ਨੂੰ ਸਮਝਾਉਣਾ ਜ਼ਬਰਦਸਤੀ ਨਹੀਂ ਕਰ ਸਕਦੇ, ਇਹ ਥੋੜੀ ਵੀ ਆਪਾਂ ਨੂੰ ਚਪੇੜੇ ਮਾਰ ਕੇ ਬਣਾ ਤਾਂ ਉਹਨੇ ਤਾਂ ਇੱਕ ਆਪਣੇ ਬੰਦੇ ਆਪਾਂ ਤੋੜਨੇ ਆ ਉਹਦੇ ਗੁਰਸਿੱਖੀ ਦੇ ਨਾਲ ਕੋ ਜੋੜਨੇ ਆ। ਉਹ ਤਾਂ ਕਹੀ ਜਾਂਦਾ ਵੀਡੀਓ, ਉਹ ਵੀਡੀਓ ਚ ਕਹੀ ਜਾਂਦਾ ਮੈਂ ਗਾਤਰਾ ਲਾ ਦਿੰਦਾ।
ਫਿਰ ਐਂ ਕਰੋ ਬਾਬਾ ਜੀ, ਜੇ ਜੋੜਨੇ ਆ, ਜੇ ਇੱਕ ਮਿੰਟ ਬਾਬਾ ਜੀ, ਜੇ ਜੋੜਨੇ ਆ ਨਾ, ਫਿਰ ਜਿਹੜੇ ਬੰਦੇ ਗਾਤਰੇ ਪਾ ਕੇ ਦਾਰੂਆਂ ਪੀ ਕੇ ਗਲਤ ਕੰਮ ਕਰ ਕਰਕੇ ਅੰਮ੍ਰਿਤ ਛੱਡੀ ਬੈਠੇ, ਫਿਰ ਉਹਨਾਂ ਨੂੰ ਦੁਬਾਰੇ ਪਵਾ ਦਿਓ ਕੰਕਾਰ ਆਪਾਂ।
ਬਾਈ ਯਾਰ ਅਸੀਂ ਪਵਾਵਾਂਗੇ, ਸਾਡੀ ਮੀਟਿੰਗ ਚੱਲੀ ਜਾਂਦੀ ਹੈ, ਠੀਕ ਹੈ ਨਾ, ਸਾਡੇ ਨਾਲ ਬਹਿਸ ਨਾ ਕਰ।
ਮੀਟਿੰਗ ਚੱਲੀ ਜਾਂਦੀ ਆ ਫਿਰ ਬਾਬਾ ਜੀ, ਫਿਰ ਇਹ ਤਾਂ ਫਿਰ ਤੁਹਾਨੂੰ ਤਾਂ ਇੱਕ ਗੱਲਾਂ ਬੰਦੇ ਇਕੱਠੇ ਕਰਨ ਦੀ ਹੋ ਗਈ, ਇਹਦਾ ਮਤਲਬ ਇਹ ਤਾਂ ਨਹੀਂ ਫਿਰ ਵੀ ਗੁਰੂ ਮਹਾਰਾਜ ਦੀ ਜਿਹੜੀ ਬੇਅਦਬੀ ਹੁੰਦੀ ਆ ਉਹ ਤਾਂ ਨਹੀਂ ਫਿਰ ਉਹ ਯਾਦ ਚੇਤੇ ਆਪਾਂ ਨੂੰ ਕੋਈ।
ਓ ਯਾਰ ਤੈਨੂੰ ਜ਼ਿਆਦਾ ਪਤਾ ਯਾਰ, ਅਸੀਂ ਉਹੀ ਤੁਰੇ ਫਿਰਦੇ ਆਂਗੇ, ਕਿੱਥੇ ਬੇਅਦਬੀ ਕਿਉਂ ਹੋਈ ਹੈ ਦੱਸ ਕਿੱਥੇ ਹੋਈ ਆ।
ਬਾਬਾ ਜੀ ਮੇਰੇ ਕੰਨੀਓ ਤਾਂ ਉਹੀ ਤੁਰੇ ਫਿਰਦੇ ਹੋ, ਠੀਕ ਹੈ, ਜਦੋਂ ਤੁਹਾਨੂੰ ਇੰਨੀ ਕੁ ਇਹ ਚੀਜ਼ ਦਾ ਨਹੀਂ ਪਤਾ।
ਉਹ ਬਾਈ ਯਾਰ ਜਿਹੜਾ ਬੰਦਾ ਕਾਨੂੰਨ ਤੋਂ ਬਾਹਰ ਕੋਈ ਹੱਲ ਤਰੀਕ ਢੰਗ ਢੰਗ ਨਾ ਹੁੰਦਾ, ਇਹ ਥੋੜੀ ਅਗਲੇ ਨੂੰ ਕੁੱਟਣ ਲੱਗ ਜਾਓ ਜਾ ਕੇ, ਐ ਥੋੜੀ ਹੁੰਦਾਗਾ, ਐ ਨਹੀਂ ਜੁੜਦੇ ਗੇ ਗੁਰਸਿੱਖੀ ਨਾਲ ਜਿਵੇਂ ਤੂੰ ਜੁੜਦਾ।
ਬਾਬਾ ਕੋਈ ਨਹੀਂ ਨਹੀਂ ਬਾਬਾ ਜੀ ਮੇਰੀ ਗੱਲ ਸੁਣੋ, ਸਾਡੇ ਨਾਲ
ਤੂੰ ਤਾਂ ਯਾਰ ਫੇਰ ਇੱਕ ਤਾਂ ਤੁਸੀਂ ਉੱਥੇ ਕੁੱਟ ਮਾਰ ਕਰਦੇ, ਦੂਜੇ ਤੋਂ ਵੀਡੀਓ ਬਣਾ ਕੇ ਪਾਉਣੇ ਆ ਯਾਰ, ਇਹ ਥੋੜੀ ਹੁੰਦਾਗਾ।
ਤੇ ਤੁਸੀਂ ਨਹੀਂ ਪਾਉਂਦੇ ਨਾ ਤੁਸੀਂ। ਇੱਕ ਮਿੰਟ, ਸੋਨੂੰ ਕਿਹਨੇ ਅਧਿਕਾਰ ਦਿੱਤਾ ਫਿਰ ਅਗਲੇ ਦੀ ਚੱਲਦੀ ਚੌਂਕੀ?
ਯਾਰ ਫੋਨ ਨਾ ਲਾਈ, ਫੋਨ ਕੱਟ।